ਲਓ ਜੀ, ਲਾਭ ਹੀਰੇ ਸਾਹਿਬ ਨੇ, Labh Heera ਸਾਹਿਬ, ਉਹਨਾਂ ਦੇ ਭਰਾ ਨੇ, ਸਕੇ ਭਰਾ, ਸਕੇ ਭਰਾ ਅੰਕਲ ਜੀ।
ਹਾਂਜੀ ਹਾਂਜੀ ਸਰ।
ਅੱਛਾ, ਲਓ ਜੀ, ਆਪਾਂ ਗੱਲਬਾਤ ਕਰਾਂਗੇ। ਲਾਭ ਹੀਰਾ ਜੀ ਨੂੰ ਪੂਰੀ ਦੁਨੀਆ ਜਾਣਦੀ ਹੈ, ਬਹੁਤ ਘੈਂਟ ਨਾਮ ਹੈ। ਘੈਂਟ ਨਾਮ ਤਾਂ ਹੈਗਾ, ਪਰ ਬੰਦੇ ਨੇ ਜਿਹੜਾ ਚਮਕਾਇਆ ਹੋਇਆ ਉਹ ਤਾਂ ਯਾਰ ਗੱਲਾਂ ਹੀ ਛੱਡ ਦਿਓ, ਹਨਾ। ਅੱਜ ਵੀ ਵੱਡੇ ਵੱਡੇ ਜਿਹੜੇ ਕਲਾਕਾਰ ਨੇ ਉਸਤਾਦ ਕਹਿੰਦੇ ਨੇ, ਉਸਤਾਦ ਲਾਭ ਹੀਰਾ ਜੀ, ਹਨਾ।
ਹਾਂਜੀ ਹਾਂਜੀ।
ਚਲੋ ਅਸੀਂ ਵੀ ਕਹਿੰਦੇ ਹਾਂ ਸਾਡੇ ਰੱਬ ਵਰਗੇ ਨੇ, ਹਨਾ, ਬਹੁਤ ਮਹਾਨ ਹਸਤੀ ਹੈ। ਤੇ ਉਹਨਾਂ ਦੇ ਨਾ ਬਚਪਨ ਬਾਰੇ ਗੱਲਾਂ ਸੁਣਾਂਗੇ ਅੱਜ ਕੱਲ੍ਹ। ਅੱਜ ਨਾ ਵੀ ਜਿਵੇਂ ਬਚਪਨ 'ਚ ਕਹੇ ਜਿਹੇ ਸੀ, ਨਟਖਟ ਹੁੰਦੇ ਨੇ ਜਿਵੇਂ, ਵੀ ਕਿਹੋ ਜਿਹਾ ਸੁਭਾਅ ਸੀ, ਆਪਾਂ ਉਹ ਗੱਲਬਾਤ ਕਰਾਂਗੇ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਘੈਂਟ ਹੋ ਜੀ?
ਘੈਂਟ ਹੈ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਪਿੰਡੋਂ ਆਏ ਹਾਂ ਜੀ।
ਅੱਛਾ, ਤੇ ਲਾਭ ਹੀਰਾ ਜੀ ਤੁਹਾਡੇ ਸਕੇ ਭਰਾ ਨੇ?
ਹਾਂਜੀ, ਸਕੇ ਭਾਈ।
ਅੱਛਾ, ਲਾਭ ਹੀਰਾ ਜੀ ਦਾ ਕੋਈ ਬਚਪਨ ਵਾਲੀਆਂ ਗੱਲਾਂ ਦੱਸੋ ਸਾਨੂੰ, ਬਚਪਨ 'ਚ ਕਹੇ ਜਿਹਾ ਸੀ? ਤੁਹਾਡੇ ਛੋਟੇ ਭਰਾ ਨੇ ਜਾਂ ਵੱਡੇ ਨੇ?
ਛੋਟੇ ਭਰਾ ਨੇ।
ਤੁਹਾਡੇ ਛੋਟੇ ਭਰਾ ਨੇ?
ਹਾਂ, ਛੋਟੇ ਵੀਰ ਨੇ ਸਾਡੇ।
ਅੱਛਾ, ਕਿਵੇਂ ਕਿਹੋ ਜਿਹਾ ਸੁਭਾਅ ਸੀ ਛੋਟੇ ਹੁੰਦਿਆਂ ਦਾ?
ਬਹੁਤ ਵਧੀਆ ਨਰਮ ਸੁਭਾਅ ਸੀ, ਅਸੀਂ ਛੇ ਭਰਾ ਸੀ।
ਅੱਛਾ।
ਬਹੁਤ ਨਰਮ ਸੁਭਾਅ ਸਾਡਾ, ਭਰਾਵਾਂ ਨਾਲ ਕਦੇ ਲੜੇ ਬੋਲੇ ਨਹੀਂ ਸੀ ਅਸੀਂ।
ਅੱਛਾ, ਇੱਕ ਨਾ ਗੱਲ ਸੁਣੀ ਆ ਲਾਭ ਹੀਰਾ ਜੀ ਬਾਰੇ, ਕਹਿੰਦੇ ਵੀ ਛੋਟੇ ਹੁੰਦੇ ਬੱਕਰੀਆਂ ਚਾਰਦਾ ਹੁੰਦਾ ਸੀ, ਉਹ ਗੱਲ ਸੱਚੀ ਹੈ?
ਬੱਕਰੀਆਂ ਵੀ ਕਿਤੇ ਹੁਣ ਆਪਾਂ ਘਰ ਦੀ ਖੇਤੀ ਹੈ, ਇਹ ਕਰ ਸਕਦੇ ਹਾਂ ਧੰਦਾ ਕਰ ਸਕਦੇ ਹਾਂ, ਖੇਤੀ ਦਾ ਧੰਦਾ ਆਪਾਂ ਕਰ ਸਕਦੇ ਹਾਂ।
ਹਾਂ ਹਾਂ ਵੀ ਹਾਂ, ਮਤਲਬ ਆਪਣੇ ਘਰੇ ਬੱਕਰੀਆਂ ਸੀਗੀਆਂ। ਹਾਂ ਹਾਂ, ਬਿਲਕੁਲ ਕਰ ਸਕਦੇ ਹਾਂ। ਹਾਂਜੀ ਹਾਂਜੀ ਹਾਂਜੀ।
ਛੁੱਟੀ ਟਾਈਮ ਤੇ ਲਿਜਾਂਦਾ ਸੀ, ਬਾਹਲੇ ਐਵੇਂ ਮਾਰੀ ਜਾਂਦੇ ਨੇ ਵੀ ਸਾਡੇ ਨਾਲ ਮਾਲ ਚਾਰਦਾ ਰਿਹਾ।
ਹਾਂ, ਕਹਿੰਦੇ ਵੀ ਜਦੋਂ ਮਾਲ ਚਾਰ, ਕਹਿੰਦੇ ਉੱਥੇ ਗਾਣੇ ਗਾਉਂਦਾ ਹੁੰਦਾ ਸੀ।
ਨਾ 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 ਨਾ, ਇਹ ਮਾਰੀ ਜਾਂ ਝੂਠ ਹੈ ਬਿਲਕੁਲ।
ਅੱਛਾ, ਗਾਇਕੀ ਦਾ ਭੂਤ ਸ਼ੁਰੂ ਤੋਂ ਸੀ ਵੀ ਇਹ ਕੋਈ ਗੋਡ ਗਿਫਟ ਹੁੰਦਾ ਜਾਂ ਰੱਬ ਨੇ ਭਰ ਕੇ ਭੇਜਿਆ ਹੁੰਦਾ ਵੀ ਤਾਂ ਗਾਉਣਾ ਹੀ ਹੈ, ਜਾਂ ਬਾਅਦ ਚੋਂ ਕੋਈ ਸਿੱਖਿਆ ਕਿਤੋਂ?
ਪ੍ਰਾਇਮਰੀ 'ਚ ਲੱਗਿਆ, ਛੋਟਾ ਹੁੰਦਾ ਹੀ ਬੱਚਾ।
ਹਾਂ।
ਹਾਂ, ਸ਼ੌਂਕ ਸੀ ਇਹਨੂੰ।
ਅੱਛਾ, ਸ਼ੌਂਕ ਹੀ ਸ਼ੁਰੂ, ਮਤਲਬ ਕੀਟਾਣੂ ਹੀ ਤੀ?
ਹਾਂ ਹਾਂ, ਸ਼ੁਰੂ ਤੋਂ, ਹਾਂ ਹਾਂ ਹਾਂ, ਬਚਪਨ ਤੋਂ ਮਤਲਬ।
ਸ਼ੁਰੂ ਵਾਲੇ ਕੀਟਾਣੂ ਸੀਗੇ। ਅੱਛਾ ਅੱਛਾ।
ਪੰਜਵੀਂ 'ਚ ਪੜ੍ਹਿਆ ਇੱਥੇ, ਮੁੜ ਕੇ ਸਾਡੇ ਪਾਣੀ ਆ ਗਿਆ, ਕਲਾਣੇ ਪੜ੍ਹਿਆ, ਕਲਾਣੇ ਤੋਂ ਫਿਰ ਬੁਢਲਾਡੇ ਵਗ ਗਏ।
ਹੂੰ। ਅੱਛਾ, ਕਿੰਨੇ ਪੜ੍ਹੇ, ਕਿੰਨੇ ਕੁ ਹੋਏ ਨੇ?
ਹਾਂ, ਇਸ ਤਰ੍ਹਾਂ। ਪੜ੍ਹੇ ਤਾਂ 12 ਨੇ।
12 ਪੜ੍ਹੇ ਹੋਏ, ਠੀਕ ਹੈ।
ਹੂੰ।
ਅੱਛਾ, ਜਿਹੜੀ ਮੰਨ ਲਓ ਇਹਨੇ ਗੀਤ ਲਏ ਨੇ, ਗਾਣੇ ਲਏ ਨੇ, ਉਹ ਕੀਤੋਂ ਕੀਤੋਂ ਲਏ ਨੇ?
ਕੀ ਤਾਂ ਬਾਹਲੇ ਤਾਂ ਧਾਲੀਵਾਲ ਦੇ ਸੀ।
ਅੱਛਾ, ਇੱਕ ਨਾ ਗੱਲ ਉੱਡੀ ਸੀ ਪਿੱਛੇ ਜੇ, ਇਹਨਾਂ ਦਾ ਗਾਣਾ ਆਇਆ ਸੀਗਾ, ਉਹਦਾ ਕੋਈ ਪਤਾ ਨਹੀਂ ਲੱਗਿਆ ਤੇਰੇ ਵਿਆਹ ਤੋਂ ਬਾਅਦ ਕੋਲੇ।
ਹਾਂ ਹਾਂ।
ਕਹਿੰਦੇ ਉਹ ਕੋਈ ਇਹਦੇ ਸਕੇ ਸੰਬੰਧੀ ਦੇ ਉੱਤੇ ਗਾਣਾ ਸੀ ਉਹ, ਵੀ ਕੋਈ ਇਹਨਾਂ ਦਾ ਸਕਾ ਸੰਬੰਧੀ ਸੀਗਾ, ਕੋਈ ਕੁੜੀ ਨਾਲ ਕੋਈ ਗੱਲਬਾਤ ਇਸ ਤਰ੍ਹਾਂ ਦੀ ਇੱਕ ਗੱਲ ਉੱਡੀ ਸੀ, ਉਹ ਸੱਚੀ ਸੀ ਕਿ ਝੂਠੀ ਸੀ?
ਨਹੀਂ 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 ਨਹੀਂ, ਝੂਠੀ ਹੋਇਆ, ਐਵੇਂ ਮਾਰੀ ਜਾਂਦੇ।
ਅੱਛਾ, ਕਿਉਂਕਿ ਉਹ ਗੱਲ ਦੀ ਸੁਣੀ ਸੀ ਕਹਿੰਦੇ ਵੀ।
ਨਾ ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਇਹ।
ਅੱਛਾ, ਉਹ ਗਾਣਾ ਮਤਲਬ ਇੱਕ ਐਂਟਰਟੇਨਮੈਂਟ ਹੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਲਾਭ ਹੀਰਾ ਜੀ ਦਾ ਜਿਵੇਂ ਪਿੰਡ 'ਚ ਸਫ਼ਰ ਕਿਵੇਂ ਰਿਹਾ?
ਬਹੁਤ ਵਧੀਆ, ਬਾਹਲਾ ਵਧੀਆ ਰਿਹਾ।
ਅੱਛਾ,
ਕਿਸੇ ਨਾਲ ਅੱਜ ਤੱਕ ਅਸੀਂ ਲੜੇ ਝਗੜੇ ਨਹੀਂ, ਐਡੇ ਐਡੇ ਹੋ ਗਏ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਵੀ ਕਦੇ ਕਹਿ ਦਈਏ ਤੈਨੂੰ, ਹਾਂ ਵੀ।
ਤੇ ਹੁਣ ਜਿਵੇਂ ਹੁਣ ਸਾਰੇ ਵੱਡੇ ਵੱਡੇ ਕਲਾਕਾਰ ਨੇ, ਕਰਨ ਔਜਲੇ ਹੋਰੀ, ਦੀਪ ਜੰਡੂ ਹੋਰੀ, ਤੇ ਚਲੋ ਸਿੱਧੂ ਮੂਸੇਵਾਲਾ ਪ੍ਰਮਾਤਮਾ ਦੀ ਹੈ ਨਾ, ਉਹ ਚਲੋ ਉਹ ਦੁਨੀਆ 'ਚ ਨਹੀਂ ਰਿਹਾ, ਪਰ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਨੇ ਸਾਰੇ ਉਸਤਾਦ ਕਹਿੰਦੇ ਨੇ, ਕਿਵੇਂ ਦਾ ਮਹਿਸੂਸ ਹੁੰਦਾ?
ਹਾਂ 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 ਹਾਂਜੀ ਹਾਂਜੀ ਹਾਂ, ਬਹੁਤ ਵਧੀਆ। ਹੁਣ ਵੀ ਆਰਨੇ ਨਾਲ ਕੈਸਟ ਲਾਈ ਹੈ।
ਆਰਨੇ ਤਰ੍ਹਾਂ, ਹਾਂ, ਆਰਨੇ ਤਾਂ ਜਮੀ ਰੱਬੇ ਸਮਝਦਾ ਇਹਨੂੰ।
ਹਾਂ ਹਾਂ ਹਾਂ, ਕੈਸਟ ਗਾਉਂਦੇ ਕਹੀ ਜਾਂਦਾ, ਬੱਲੇ ਉਸਤਾਦ ਜੀ, ਸ਼ਾਬਾਸ਼ ਉਸਤਾਦ ਜੀ।
ਹਾਂ ਹਾਂ ਹਾਂ, ਬੱਲੇ ਉਸਤਾਦ ਜੀ, ਹਾਂ ਵੀ ਕਿਵੇਂ ਦਾ ਲੱਗਦਾ ਫਿਰ?
ਹਾਂ ਹਾਂ ਹਾਂ, ਬਹੁਤ ਵਧੀਆ, ਬਾਹਲਾ ਪਿਆਰ ਦਿੱਤਾ ਲੋਕਾਂ ਨੇ।
ਅੱਛਾ, ਜਿਵੇਂ ਤੁਸੀਂ ਪਿੰਡ 'ਚ ਹੁਣ ਤੁਹਾਡਾ ਭਰਾ ਹੈਗਾ, ਵੀ ਤੁਹਾਨੂੰ ਲੋਕ ਉਹ ਚੀਜ਼ ਦਰਜਾ ਦਿੰਦੇ ਨੇ ਵੀ ਹਾਂ ਯਾਰ ਲਾਭ ਹੀਰੇ ਦਾ ਭਾਈ ਜਾਂਦਾ,
ਹਾਂ ਜੀ, ਬਹੁਤ ਸਤਿਕਾਰ ਮਿਲਦਾ ਸਾਨੂੰ ਕਿਤੇ, ਜਿਵੇਂ ਹੁਣ ਤੁਸੀਂ ਮਿਲੇ ਹੋ ਕਿਤੇ।
ਬੜਾ ਸਤਿਕਾਰ ਮਿਲਦਾ। ਹਾਂ ਹਾਂ, ਮੈਂ ਹਾਂ ਬਿਲਕੁਲ ਬਿਲਕੁਲ।
ਹਾਂ ਹਾਂ, ਬਿਲਕੁਲ ਸਤਿਕਾਰ ਮਿਲਦਾ ਹਾਂ।
ਮਤਲਬ ਐਂ ਹੁੰਦਾ ਵੀ ਯਾਰ ਕਿੱਥੋਂ ਬਿਠਾਈਏ ਕਿੱਥੇ ਠਾਈਏ, ਹੈ ਨਾ ਵੀ।
ਸਾਡਾ ਹੁਣ ਫਲੈਡਾ।
ਵੱਧ ਕੇ ਹੋ ਜਾਂਦਾ ਬੁਲੰਦ ਹੋ ਜਾਂਦਾ।
ਹਾਂ ਵੀ ਸਾਡਾ ਭਰਾ ਹੈਗਾ ਯਾਰ।
ਹਾਂ, ਭਰਾ ਨੇ ਸਾਡਾ ਨਾਂ ਚਮਕਾਇਆ।
ਹਾਂ, ਅੱਛਾ, ਹੁਣ ਪਿੰਡ 'ਚ ਕਦੋਂ ਗੇੜਾ ਮਾਰਦਾ?
ਹੁਣ ਤਾਂ ਵੇਲੇ ਕੁ ਵੇਲੇ ਹੀ ਆਉਂਦਾ, ਮੈਂ ਤੈਨੂੰ ਐਵੇਂ ਕਹਿੰਦਾ, ਹੁਣ ਅਸੀਂ ਤਾਂ ਆਪ ਵੀ ਕੰਮ ਧੰਦੇ ਵਾਲੇ ਬੰਦੇ ਆ, ਖੇਤੀ ਵਾਹੀ ਕਰਨ ਵਾਲੇ ਆ, ਤੇ ਹਨੇਰੇ ਸਵੇਰੇ ਹੀ ਆਉਂਦਾ ਜਦੋਂ ਦਾ ਮੂਸੇ ਵਾਲਾ ਹੋ ਗਿਆ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਫਿਰ ਥੋੜ੍ਹਾ ਜਿਹਾ ਕਿਉਂਕਿ ਨਾਮ ਵੀ ਥੋੜ੍ਹਾ ਜਿਹਾ ਉੱਚਾ ਹੋ ਗਿਆ ਨਾ, ਉੱਚਾ ਵੀ ਕਹਿ ਸਕਦੇ ਹਾਂ, ਇੱਕ ਪਵਿੱਤਰ ਜਿਹਾ ਵੀ ਨਾਮ ਹੈ ਨਾ, ਇੱਕ ਅਲੱਗ ਜਿਹਾ ਨਾਮ ਆ ਗਿਆ ਇੰਡਸਟਰੀ 'ਚ।
ਹਾਂ, ਮੈਂ ਤੈਨੂੰ ਹਾਂ ਵੀ ਮੈਂ ਹਾਂਜੀ ਹਾਂਜੀ ਹਾਂ ਮੈਂ ਹਾਂ ਮੈਂ ਹਾਂ ਹਾਂਜੀ ਹਾਂਜੀ, ਆਪਾਂ ਹੁਣ ਤੈਨੂੰ ਕਹਦੀ ਵੀ ਰੋਜ਼ ਹੀ ਘਰੇ ਬੈਠਾ ਰਹਿੰਦਾ। ਨਹੀਂ ਨਹੀਂ, ਹਾਂ।
ਹਾਂ ਹੂੰ। ਅੱਛਾ, ਜਿਵੇਂ ਹੁਣ ਮੰਨ ਲਓ ਹੁਣ ਉਸਤਾਦ ਚਲੋ Labh Heera ਜੀ ਨੇ ਪਿੰਡ ਦੇ ਵਿੱਚ ਆਉਂਦੇ ਨੇ, ਠੀਕ ਹੈ, ਪਿੰਡ 'ਚ ਆਉਣਾ ਜਾਣਾ ਉਹਨਾਂ ਦਾ ਹੈਗਾ, ਤੇ ਪਿੰਡ 'ਚ ਮਤਲਬ ਗੱਲਾਂ ਜਿਵੇਂ ਕਿਵੇਂ ਆਪਾਂ ਸੁਣਦੇ ਹੁੰਦੇ ਆ ਵੀ ਯਾਰ Labh Heera, Labh Heera ਨੂੰ ਗਾਣਾ ਆਉਂਦਾ ਵੀ, ਕਿਵੇਂ ਦੀਆਂ ਗੱਲਾਂ ਜੀਆਂ ਸੁਣਦੇ ਹੁੰਦੇ ਸੀ?
ਨਾ ਨਾ, ਬਹੁਤ ਵਧੀਆ।
ਅੱਛਾ, ਤੁਹਾਨੂੰ ਲੋਕ ਕਹਿੰਦੇ ਵੀ ਗਾਣਾ ਆ ਗਿਆ ਨਵਾਂ ਇੱਕ, ਹਨਾ?
ਹਾਂ ਹਾਂ ਹਾਂ, ਹਰੇਕ ਹੁਣ ਮੈਂ ਤਾਂ ਅਨਪੜ੍ਹ ਹਾਂ, ਹੁਣ ਜਿਹੜੇ ਪੜ੍ਹੇ ਲਿਖੇ ਕਹਿੰਦੇ ਨੇ ਵੀ ਖੇਤੀ ਵਾਲੇ।
ਹਾਂ ਹਾਂ। ਅੱਛਾ, ਤੁਸੀਂ ਕੰਮ ਕੀ ਕਰਦੇ ਹੋ? ਅੱਛਾ, ਖੇਤੀਬਾੜੀ ਕਰਦੇ ਹੋ, ਚਲੋ ਚਲੋ, ਬਹੁਤ ਵਧੀਆ।
ਹਾਂ ਹਾਂ, ਖੇਤੀਬਾੜੀ, ਹਾਂ। ਹਾਂ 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 ਹਾਂ
ਤੇ ਹੁਣ ਖੇਤੋਂ ਆਏ ਹੋ ਤੁਸੀਂ, ਘਰੇ ਜਾ ਰਹੇ ਹੋ। ਬਈ ਇਹ ਸੀਗੇ Labh Heera ਦੇ ਸਕੇ ਭਰਾ। ਚਲੋ ਜਿੰਨੀ ਕੁ ਸਾਨੂੰ ਔੜੀ ਅਸੀਂ ਗੱਲਬਾਤ ਕੀਤੀ ਹੈ ਨਾ, ਤੇ ਬਾਕੀ ਉਹਨਾਂ ਦੇ ਸਤਿਕਾਰ 'ਚ ਆਪਾਂ ਜਿੰਨਾ ਵੀ ਉਹਨਾਂ ਦੀ ਹੈ ਨਾ ਤਾਰੀਫ ਕਰੀ ਜਾਵੇ ਛੋਟੀ ਹੈ, ਥੋੜ੍ਹੀ ਹੈ, ਕਿਉਂਕਿ ਸਾਰੇ ਵੱਡੇ ਵੱਡੇ ਜਿੰਨੇ ਵੀ ਕਲਾਕਾਰ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਾਰੇ।
ਹਾਂ ਵੀ ਹਾਂ ਹਾਂ ਹਾਂ। ਨਛੱਤਰ ਸਿੰਘ ਮਿਲੇ ਸੀਗੇ ਭਰਾ।
ਅੱਛਾ, ਤੁਸੀਂ ਨਛੱਤਰ ਸਿੰਘ, ਅੱਛਾ, Labh Heera ਦੇ ਵੱਡੇ ਭਰਾ ਨਛੱਤਰ ਸਿੰਘ ਜੀ, ਕਿਆ ਬਾਤ ਹੈ ਬਈ, ਬਹੁਤ ਘੈਂਟ ਗੱਲਬਾਤ, ਸ਼ੁਕਰੀਆ ਜੀ।
ਹਾਂ ਹਾਂ ਹਾਂਜੀ।
ਤੁਹਾਨੂੰ ਮਿਲੇ ਨਾ ਐਂ ਲੱਗਿਆ ਵੀ Labh ਹੀਰੇ ਨੂੰ ਮਿਲੇ।
ਹਾਂ, ਧੰਨਵਾਦ।
ਹਾਂ, ਉਸਤਾਦ Labh Heera ਜੀ ਬਹੁਤ ਵੱਡਾ ਇੰਡਸਟਰੀ ਦੇ ਵਿੱਚ ਨਾਮ ਕਮਾਇਆ ਹੈ ਨਾ, ਨਾਮ ਹੋਇਆ ਨਹੀਂ, ਉਹਨਾਂ ਨੇ ਕਮਾਇਆ। ਮੈਂ ਇੱਕ ਅੰਕਲ ਜੀ, ਮੈਂ ਇੱਕ ਨਾ ਚੀਜ਼ ਸੁਣੀ ਸੀਗੀ, ਜਿਵੇਂ ਉਹਨਾਂ ਦੀ ਆਵਾਜ਼ ਜਿਵੇਂ ਆਪਾਂ ਕੈਸਟਾਂ 'ਚ ਸੁਣਦੇ ਹਾਂ, ਉਹ ਜੀ ਖਾੜਿਆਂ 'ਚ ਹੁੰਦੀ ਹੈ ਨਾ, ਵੀ ਉਹ ਚੀਜ਼।
ਹੂੰ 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 ਹੂੰ। ਇਹ ਨਹੀਂ ਕਿਸੇ ਕਲਾਕਾਰ ਹਰੇਕ ਹੀ ਦੱਬਦਾ ਸੀ।
ਹਾਂ ਹਾਂ, ਬਹੁਤ ਬਹੁਤ ਤਕੜੀ ਗੱਲਬਾਤ ਸੀਗੀ।
ਹਾਂ, ਵਿਚਾਰੇ ਸੁਰਗਵਾਸ ਹੋ ਗਏ ਰਮਲਾ ਜੀ ਬਾਈ, ਉਹਨੇ ਨਾਮ ਰੱਖਿਆ ਸੀ ਵੀ ਜੇ ਵੀ ਇਹਦੇ ਬਰਾਬਰ ਸਟੇਜ ਲਾ ਦੇ ਮੈਂ ਲੱਖ ਰੁਪਏ ਇਨਾਮ ਦੇ।
ਹਾਂਜੀ। ਅੱਛਾ, ਰਮਲਾ ਜੀ ਨੇ, ਕਿਆ ਬਾਤ ਹੈ ਬਈ।
ਹਾਂਜੀ ਹਾਂਜੀ ਹਾਂਜੀ। ਹਾਂ
ਹਾਂ, ਇਹ ਤਾਂ ਗੱਲ ਹੈ, ਉਸਤਾਦ Labh Heera ਤਾਂ Labh Heera ਹੀ ਸੀਗਾ।
ਹਾਂ, ਚੰਗਾ ਬਈ, ਧੰਨਵਾਦ।
ਬਹੁਤ ਠੀਕ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।